ਆ ਬਹੁਤ ਰੇਅਰ ਵੀਡੀਓ ਆ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ, ਤੇ ਆਪਦੇ ਵਿਚਾਰ ਜ਼ਰੂਰ ਦਿਓ ਤੇ ਆਪਾਂ ਵੀ ਇਹ ਵੀਡੀਓ ਦੇਖਦੇ ਹਾਂ ਤੇ ਦੇਖੋ ਤੁਸੀਂ।
ਕਾਂਗਰਸ ਤੇ ਬੀਜੇਪੀ ਦਾ ਮੁਕਾਬਲਾ ਹਿੰਦੂ ਰਾਸ਼ਟਰ ਦਾ ਰਾਮ ਮੰਦਿਰ ਦੇ ਰੂਪ ਦੇ ਵਿੱਚ ਬਿਲਕੁਲ ਉੱਭਰ ਕੇ ਸਾਹਮਣੇ ਆਇਆ ਤੇ ਅਸਲ 'ਚ ਬਾਬਰੀ ਮਸਜਿਦ ਦਾ ਸ਼ਹੀਦ ਹੋਣਾ ਹਿੰਦੁਸਤਾਨ ਦੇ ਸੋ ਕਾਲਡ ਸੈਕੂਲਰਿਜ਼ਮ ਦਾ ਮਰਨਾ ਸੀਗਾ। ਤੇ ਉਸ ਤੋਂ ਬਾਅਦ ਜੋ ਕੁਝ ਵਾਪਰ ਰਿਹਾ ਹੈ, ਇਹ ਸੁਭਾਇਕੀ ਆ ਕਿ ਹੁਣ ਉਹ ਜਿਹੜਾ ਰਾਮ ਰਾਜ ਸੈਕੂਲਰਿਜ਼ਮ ਦੇ ਨਾਂ ਤੇ ਪਰਦਾ ਪਾਈ ਬੈਠਾ ਸੀ, ਉਹ ਪਰਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਗੋਲਾਬਾਰੀ ਹੋਣ ਤੇ ਜਾਂ ਬਾਬਰੀ ਮਸਜਿਦ ਦੇ ਸ਼ਹੀਦ ਹੋਣ ਤੋਂ ਬਾਅਦ ਲਹਿ ਚੁੱਕਾ ਹੈ। ਉਹਦਾ ਹੁਣ ਅਸਲੀ ਰੂਪ ਸ਼ਿਵ ਸੈਨਾ ਤੇ ਬੀਜੇਪੀ ਦੇ ਅਲਾਇੰਸ ਨੇ ਵੀ ਦਿਖਾਇਆ। ਤੇ ਅਸੀਂ ਸੋਚਦੇ ਹਾਂ ਕਿ ਇਹ ਹਿੰਦੁਸਤਾਨ ਦੀ ਸਿਆਸਤ ਨੂੰ ਸਪਸ਼ਟ ਕਰਨ ਦੇ ਵਿੱਚ ਕਾਫੀ ਸਹਾਈ ਹੋਊਗਾ, ਕਿਉਂਕਿ ਇਹ ਭਾਰਤੀ ਰਾਜ ਜੋ ਸੀ ਉਹ ਉਹਦੀ ਤਸਵੀਰ ਛੇਤੀ ਸਾਹਮਣੇ ਆਉਣ ਵਾਲੀ ਆ ਤੇ ਸਾਡੇ ਵਾਸਤੇ ਇਹ ਇੱਕ ਪੋਜ਼ਿਟਿਵ ਡਾਇਰੈਕਸ਼ਨ ਦੇ ਵੱਲ ਵੀ ਇੱਕ ਕਦਮ ਖੜੇਗਾ ਤੇ ਦੁਨੀਆ ਜੋ ਕਿ ਸਾਨੂੰ ਕਮਿਊਨਲ ਤੇ ਭਾਰਤੀ ਰਾਜ ਨੂੰ ਸੈਕੂਲਰ ਸਾਬਤ ਕਰਦੀ ਹੈ, ਉਹ ਦੇਖ ਲਵੇਗੀ ਕਿ ਅਸਲ 'ਚ ਭਾਰਤ ਦਾ ਜਿਹੜਾ ਅਸਲੀ ਚਿਹਰਾ ਵਾ ਉਹ ਕੀ ਆ। ਤੇ ਮੈਂ ਸਮਝਦਾ ਕਿ ਬੀਜੇਪੀ ਤੇ ਸ਼ਿਵ ਸੈਨਾ ਜੋ ਹਿੰਦੂਤਵ ਦਾ ਖੁੱਲ੍ਹੇਆਮ ਐਲਾਨ ਕਰਕੇ ਤੇ ਬੰਬਈ ਤੇ ਮਹਾਰਾਸ਼ਟਰ ਚੋਂ ਗੈਰ ਭਾਰਤੀਆਂ ਨੂੰ ਬਾਹਰ ਕੱਢਣ ਦੀ ਗੱਲ ਕਰਦੇ ਨੇ, ਉਹ ਗੱਲ ਇਸ ਥਾਂ ਦੇ ਉੱਤੇ ਆ ਕੇ ਸਾਡੇ ਸਾਰਿਆਂ ਵਾਸਤੇ ਇੱਕ ਸਾਂਝੀ ਬਣ ਜਾਊਗੀ ਕਿ ਜਿਹੜੇ ਲੋਕ ਜਿਸ ਧਰਤੀ ਨਾਲ ਪਿਆਰ ਕਰਦੇ ਨੇ ਉਹ ਉਸ ਧਰਤੀ ਤੇ ਰਹਿਣ ਤੇ ਇਹਨਾਂ ਦੇ ਆਧਾਰ ਦੇ ਉੱਤੇ ਅਸੀਂ ਆਉਣ ਵਾਲੇ ਸਮੇਂ 'ਚ ਸਾਊਥ ਏਸ਼ੀਆ ਦੀ ਰੀਡਿਵੀਜ਼ਨ ਕਰ ਸਕਦੇ ਹਾਂ। ਤੇ ਮੈਂ ਮਤਲਬ ਇਸ ਗੱਲ ਬਾਰੇ ਵੀ ਮੈਨੂੰ ਕੋਈ ਭੁਲੇਖਾ ਨਹੀਂ ਕਿ ਦੱਖਣੀ ਏਸ਼ੀਆ ਦੇ ਵਿੱਚ ਇਤਿਹਾਸ ਪੜ੍ਹੀਏ ਤਾਂ ਕਦੇ ਵੀ ਪੰਜਾਹ ਸਾਲ ਤੋਂ ਵੱਧ ਇਕਵੰਜਵੇਂ ਸਾਲ 'ਚ ਬਾਉਂਡਰੀ ਜਿਹੜੀਆਂ ਨੇ ਫਿਕਸ ਨਹੀਂ ਰਹੀਆਂ, ਤਬਦੀਲੀ ਹੁੰਦੀ ਆਈ ਹੈ ਤੇ ਉਹ ਤਬਦੀਲੀ ਜਿਹੜੀ ਆ ਉਹ ਗੈਰ ਕੁਦਰਤੀ ਨਹੀਂ। ਤੇ ਜੇ ਇਸ ਆਧਾਰ ਦੇ ਉੱਤੇ ਜਿਵੇਂ ਕਿ ਉਹ ਕੋਸ਼ਿਸ਼ ਕਰ ਰਹੇ ਨੇ ਦੇਸ਼ ਨੂੰ ਰੂਪ ਦੇਣ ਦਾ, ਸਿੱਖ ਸਿਆਸਤ ਉਹਨੂੰ welcome ਕਰੂਗੀ ਕਿ ਜੇ ਉਹ ਸਪਸ਼ਟ ਤੌਰ ਤੇ ਹਿੰਦੂ ਰਾਸ਼ਟਰ ਬਣਾਉਣਾ ਚਾਹਣ ਤਾਂ ਫਿਰ ਜਿਹੜੀਆਂ ਦੂਜੀਆਂ ਧਾਰਮਿਕ ਘੱਟ ਗਿਣਤੀਆਂ ਨੇ ਉਹਨਾਂ ਨੂੰ ਕੋਈ ਆਪੋ ਆਪਣੇ ਕੌਮੀ ਘਰ ਉਹਨਾਂ ਨੂੰ ਦੇਣੇ ਪੈਣਗੇ।